ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਆਜੋ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਜੱਗੇ ਠੀਕ ਹੋ ਵਧੀਆ?
ਹਾਂ ਹਾਂ ਬਾਈ ਵਧੀਆ।
ਨਾਮ ਤੇ ਐਡਰੈਸ ਬੋਲ।
ਨਾ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਨੇੜੇ ਪਿੰਡ ਬਾਈ?
ਨੇੜੇ ਬਾਈ, ਤਪਾ ਤੇ ਪੱਖੋ ਕੈਂਚੀਆਂ ਰਹਿ ਜਾਂਦੀਆਂ।
ਮੋਬਾਈਲ ਨੰਬਰ ਬੋਲ।
76963 97138 ਬਾਈ।
ਠੀਕ ਹੈ ਬਾਈ।
ਹਾਂ ਬਾਈ।
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਵੀ?
ਡਾਕਟਰ ਤੀਜਾ ਸੂਆ ਸੂਈ ਹੋਈ ਆ।
ਕਿੰਨਾ ਟਾਈਮ ਹੋ ਗਿਆ ਸੂਈ?
ਡਾਕਟਰ ਸੂਈ ਹੋ ਗਏ ਹੋਣਗੇ ਤਕਰੀਬਨ 15-18 ਦਿਨ ਡਾਕਟਰ।
ਬੱਚਾ ਹੈਗਾ ਇਹਦਾ?
ਹੈ ਜੀ? ਹਾਂ ਬਾਈ, ਬੱਚਾ ਸੇ ਬੱਚਾ।
ਠੀਕ ਹੈ ਬਾਈ।
ਹਾਂ ਵੀਰੇ।
ਦੁੱਧ ਕਿੰਨਾ ਹੋਣਾ?
ਦੁੱਧ ਡਾਕਟਰ 13 ਤੋਂ 14 ਲੀਟਰ ਜਮਾ ਖੁੱਲਾ ਹੋਊ ਹਾਜ਼ਰ ਤਿਆਰ।
ਤੋਲਣ ਵਾਲਾ ਤਿਆਰ ਆ?
ਜਮਾ ਡਾਕਟਰ ਭਾਵੇਂ ਅਗਲਾ ਦੋ ਟਾਈਮ ਚੋ ਕੇ ਤਸੱਲੀ ਕਰਕੇ ਲਿਜਾਵੇ।
ਠੀਕ ਆ।
ਤੇ ਚਬਾਈ ਚਬੂਈ ਦਿਖਾ ਲਿਆ ਵੀ ਆ ਕੇ, ਬੜੀ ਜ਼ਿਆਦਾ ਚੰਗੀ ਆ ਚਬਾਈ ਚਬੂਈ ਬੈੜ ਦੀ।
ਠੰਡੀ ਬਹੁਤ। ਚਵਾਈ ਚੈੱਕ ਕਰਵਾਉਂਦੇ ਲੈ ਮਾਰ ਦੇ ਧਾਰਾਂ ਬਈ। ਚੋਣ ਚੰਗਾ ਹਨਾ?
ਥਣ ਡਾਕਟਰ ਬੜਾ ਚੰਗਾ ਲੱਗਿਆ ਬਣ ਜਾਏ ਜੀ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ, ਚਵਾਈ ਚੂਈ ਚੰਗੀ ਹੈ ਕਰਮਾਂ।
ਥਾਣੀ ਬੜਾ ਚੰਗਾ ਲੱਗਿਆ ਹੋਇਆ ਡਾਕਟਰ, ਚਬਾਈ ਵੀ ਚੰਗੀ।
ਚਾਰੇ ਥਣ ਬਈ ਨਿਖੜਵੇਂ ਪੂਰੇ ਗੈਪ ਤੇ ਕੱਲਾ ਕੱਲਾ ਥਣ। ਖੋਲੇ ਬਈ, ਤੋੜ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ।
ਦੁੱਧ ਡਾਕਟਰ 16-17 ਕਿਲੋ ਦੇ ਦੂ ਆਰਾਮ ਨਾਲ ਇਹ।
ਅੱਛਾ।
ਕੁੜੀ ਆਈ ਬੇਸਮਾਈ ਚਵਾਈ ਹੋਈ ਆ, ਇਹ ਵਧੀਆ ਸਾਹਮਣੇ ਵਾਲੇ ਬੰਦੇ ਕੋਲੇ, ਬਾਕੀ ਵੱਧ ਵੀ ਦੇ ਸਕਦੀ ਆ।
ਠੀਕ ਆ।
ਥਣ ਲੇਵੇ ਦੀ ਬਹੁਤ ਸਾਫ ਆ।
ਫੇਸ ਚੰਗਾ, ਰੰਗ ਰੂਪ ਚੰਗਾ, ਥਣ ਚੰਗਾ ਲੱਗਿਆ, ਚਵਾਈ ਬਾਈ ਕਹਿੰਦਾ ਚੰਗੀ ਆ, ਠੰਡੀ ਸੀਲ ਆ ਨਾ? ਅੱਛਾ ਠੀਕ ਆ ਬਾਈ। ਠੀਕ ਆ ਬਾਈ। ਤੇ ਮੁੱਲ ਕੀ ਇਹਦਾ ਬਾਈ ਜਾਇਜ਼?
ਮੁੱਲ ਡਾਕਟਰ ਦਾ ਜਿੰਨਾ ਮਰਜ਼ੀ ਕਰਾ ਲਾ, 45 ਕਰਾ ਲਾ, 44 ਕਰਾ ਲਾ, 40,000 ਦੀ ਆਪਾਂ ਦੇਣੀ ਆ ਇਹ।
ਮੁੱਲ ਕਰਾਉਣਾ ਬਾਈ ਕਹਿੰਦਾ 45 40,000 ਦੀ ਬੈੜ ਦੇ ਦਿਆਂਗੇ।
ਜਿੰਨਾ ਮਰਜ਼ੀ ਕਰਾ ਲਾ, 40,000 ਦੀ ਜੱਸ ਨੋ ਹੋਊਗੀ ਬਸ।
ਠੀਕ ਆ ਬਾਈ,
ਡਾਕਟਰ ਜਾਇਜ਼ ਰੇਟ ਆ, ਇਹ ਰੇਟ ਤੇ ਡਾਕਟਰ ਮਿਲਦੀ ਵੀ ਹੈ ਨਹੀਂ ਗਾਂ।
ਸਹੀ ਗੱਲ ਆ ਬਾਈ। ਫੇਸ ਚੰਗਾ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਚੈੱਕ ਕਰ ਲਓ ਬਾਈ, ਅਡਰ ਕਮਾਲ ਦਾ। ਅੱਗੇ ਭਰਾ 2 ਨੰਬਰ, ਇਹ ਵੀ ਸੂਈ ਵੀ ਆ।
ਡਾਕਟਰ ਹਾਂ, ਇਹ ਸੂਈ ਦਾ ਡਾਕਟਰ 2 ਮਹੀਨਿਆਂ ਦੀ ਬਾਹਰ ਫਾਰਮ ਚੋਂ ਲਈ ਆ, ਬਹੁਤ ਚੰਗੀ ਆ। ਢਾਂਚਾ ਢੂੰਚਾ ਡਾਕਟਰ ਬਹੁਤ ਵੱਡਾ ਡਾਕਟਰ ਦਾ।
ਠੀਕ ਆ।
ਦੁੱਧ ਡਾਕਟਰ ਐ ਮੰਨ ਕੇ ਚੱਲ ਉੱਥੇ ਤਾਂ ਸੀਗਾ ਥੱਲੇ 15 ਕਿਲੋ, ਪਰ ਮੇਰੇ ਘਰੇ ਇਹਨੇ ਕੱਢਿਆ 13 ਕਿਲੋ ਜਮਾ ਨੈਟ।
ਕੱਦ ਫੁੱਲ।
ਆਪਾਂ 13 ਕਿਲੋ ਦੀ ਤਾਂ ਗਾਰੰਟੀ ਦੇ ਦਾਂਗੇ ਇਹਦੀ।
ਠੀਕ ਆ।
ਥਣ ਲੇਵੇ ਡਾਕਟਰ ਸਾਫ ਬਹੁਤ ਆ, ਦੇਖ ਪਿੱਛੇ ਦਿਖਾ ਦੇ, ਬਹੁਤ ਡਾਕਟਰ ਸਿਰਾ ਹੀ ਆ ਜਮਾ।
ਅਡਰ ਬਹੁਤ ਚੰਗਾ ਯਾਰ ਹਨਾ। ਕੱਲਾ ਕੱਲਾ ਥਣ ਲੈ, ਚਾਰੇ ਥਣ ਨਿਕਲਵੇਂ ਪੂਰੇ ਗੈਪ,
ਬਾਕੀ ਡਾਕਟਰ ਫੇਸ ਫੂਸ ਦਿਖਾ ਦੇ, ਸਿਰਾ ਹੀ ਆ ਪਤਾ ਨਾ ਇਹ ਤੂੰ ਬਾਤ ਡਾਕਟਰ ਫੁੱਲ।
ਫੁੱਲ ਕਰਦਾ ਹਨਾ, ਫੁੱਲ ਕਰਦਾ ਵੀ ਰਾਜੀ ਰੂਜੀ ਫੁੱਲ ਆ, ਚੰਗੀ ਆ ਬੜ ਸੁਨੱਖੀ ਆ।
ਬਾਕੀ ਡਾਕਟਰ ਫੇਸ ਫੂਸ ਵੀ ਦਿਖਾ ਦੇ, 6 ਦੰਦ ਦਾ ਡਾਕਟਰ ਮੂੰਹੋਂ, 6 ਦੰਦ ਆ ਜੀ।
6 ਦੰਦ ਦਾ ਮੂੰਹ। ਠੀਕ ਆ।
ਦਿਖਾ ਦੇ ਫੇਸ ਫੂਸ ਦਿਖਾ ਬੱਚੀ ਦਾ ਦੇ।
ਫੇਸ ਬੜਾ ਚੰਗਾ, ਬੋਦੀ ਵਾਦੀ ਬਹੁਤ ਚੰਗੀ ਆ, ਸਨੱਖਪਣਾ ਬੈੜ ਦੇ ਵਿੱਚ ਬਹੁਤ ਚੰਗਾ।
ਬਾਕੀ ਤੋਰਾ ਤਾਰਾ ਚੈੱਕ ਕਰੋ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ।
ਡਾਕਟਰ, ਇਹ ਟਾਈਮ ਵੀ ਐਂ ਦੇਖ ਲੈ ਵੀ 10 ਕੁ ਵਜੇ ਹੋਣਗੇ ਮਤਲਬ।
ਹਾਂ, ਸਵੇਰ ਦਾ ਹੀ ਟਾਈਮ ਆ ਬਾਈ।
ਹਾਂ।
ਤੇ ਕੀ ਮੁੱਲ ਆ ਇਹਦਾ ਜਾਇਜ਼?
ਡਾਕਟਰ, ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ, 42,000 ਦੀ ਆਪਾਂ ਦੇਣੀ ਆ ਡਾਕਟਰ ਇਹ।
ਮਾਨਤਾਨ ਹੋ ਜੂ?
ਕੋਈ ਗੱਲ ਨਹੀਂ, ਮਾਨ ਥੋੜਾ ਬਹੁਤਾ ਹੋ ਜੂ ਡਾਕਟਰ।
42,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ।
ਬਹੁਤ ਚੰਗੀ ਆ।
ਕੱਦ ਵੱਡ ਫੁੱਲ, ਅਡਰ ਵੀ ਕਮਾਲ ਆ ਬਾਈ, ਤੇ ਦੁੱਧ ਵੀ ਬਾਈ ਨੇ ਚੰਗਾ ਦੱਸਿਆ, ਥਣ ਲੇਵਾ ਵੀ ਚੰਗਾ।
ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ ਜੀ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ।
ਲੈ ਸੀਲ ਸੂਲ ਦਿਖਾ ਦੇ ਲੈ, ਜਿਵੇਂ ਮਰਜ਼ੀ ਐਨ ਬੈਠਾ ਰਹੀ ਥੱਲੇ ਤੇ।
ਠੰਡੀ ਠੰਡੀ ਹੈ ਨਾ?
ਬਹੁਤ ਠੰਡੀ ਆ ਡਾਕਟਰ।